ਤੇ ਨਹੀਂ ਕੁਝ ਹੋਇਆ। ਬਸ ਉਸ ਤੋਂ ਬਾਅਦ ਫਿਰ ਇੱਥੇ ਆਏ ਜਾਰਜੀਆ, ਜਿਨ੍ਹਾਂ ਨੇ ਇਹ ਲੈ ਰਹੇ ਸੀਗੇ ਜਿਹੜੇ ਯੂਕਰੇਨ ਦੇ ਬੱਚੇ ਇਫੈਕਟ ਹੋਏ ਸੀ ਨਾ ਵਾਰ ਕਰਕੇ, ਤੇ ਫਿਰ ਇਹਨਾਂ ਨੇ ਐਕਸੈਪਟ ਕਰੇ ਉਹ ਸਾਰੇ ਬੱਚੇ, ਤੇ ਇੱਥੇ ਫਿਰ ਅਸੀਂ ਆ ਕੇ ਬਾਕੀ ਦੋ ਸਾਲ ਦੀ ਪੜ੍ਹਾਈ ਹੁਣ ਚੱਲ ਰਹੀ।
ਹੂੰ ਹੂੰ
ਬਸ ਮੇਰੇ ਛੇ ਸੱਤ ਮਹੀਨੇ ਰਹਿ ਗਏ ਇਹ ਚੀਜ਼ 'ਚ।
ਤੇ ਜਿਹੜੇ ਉਦੋਂ ਮੰਨ ਲਓ ਹਾਲਾਤ ਸੀਗੇ, ਅਹ ਜਦੋਂ ਮੰਨ ਲਓ ਯੂਕਰੇਨ ਦਾ ਯੁੱਧ ਜਿਹਾ ਲੱਗਦਾ ਸੀ ਯਾਰ, ਇਹ ਸੱਚੀ ਮੁੱਚੀ ਇੰਨੇ ਬੰਬ ਸਿੱਟੇ ਸੀ ਤੇ ਅਹ,
ਹਾਂਜੀ ਹਾਂਜੀ ਨਹੀਂ ਹੋਇਆ ਸੀਗਾ ਜੀ, ਸਭ ਹੋਇਆ ਸੀਗਾ ਇਹ ਜੀ। ਜਿਸ ਦਿਨ ਬਸ ਟਿਕਟ ਕਰਾਈ ਆ, ਚੌਵੀ ਨੂੰ ਚੱਲੇ ਆ ਉੱਥੋਂ, ਰਾਹ 'ਚ ਹੀ ਹੋ ਗਿਆ। ਤੇ ਕੀ ਇਹਨਾਂ ਨੇ ਉੱਥੇ ਜਿਹੜਾ ਏਅਰ ਬੇਸ ਆ ਉੱਥੇ ਵੀ ਏਅਰਪੋਰਟ ਵੀ ਬੰਦ ਕਰਤਾ। ਏਅਰ ਉੱਥੇ ਜਿਹੜਾ ਰੇਲਵੇ ਸਟੇਸ਼ਨ ਆ ਸੱਤ ਕਿਲੋਮੀਟਰ ਸੀਗਾ, ਅਸੀਂ ਸੱਤ ਕਿਲੋਮੀਟਰ ਕੱਲੀ ਕੱਲਾ ਸਾਰੇ ਸਾਡੇ ਕਲਿੱਪਸ ਪਈਆਂ, ਸਭ ਕੁਝ ਪਿਆ, ਅਸੀਂ ਪੈਦਲ ਚੱਲੇ ਆ।
ਤੇ ਹੁਣ ਯਾਰ ਫਿਰ ਮੰਨ ਲਾ ਫਿਰ ਇੱਥੇ ਜਾਰਜੀਆ ਆਇਆ ਹਨਾ, ਤੇ ਜਾਰਜੀਆ ਤੇ ਇਹਦੇ ਚ ਕੀ ਫਰਕ ਆ ਮੰਨ ਲਾ ਯੂਕਰੇਨ ਚ?
ਹਾਂਜੀ, ਲਾ ਲਓ ਹਿਸਾਬ ਸ਼ਿਫਟਾਂ ਦੇ, ਮਤਲਬ ਐਵੇਂ ਜਿਵੇਂ ਕੈਨੇਡਾ ਦਾ ਹਿਸਾਬ ਹੈ ਨਾ ਵੀ ਪਰ ਘੰਟੇ ਦੀ ਸ਼ਿਫਟ ਤੇ ਪੈਸੇ ਮਿਲਨੇ ਆ, ਇੱਦਾਂ ਉੱਧਰਲੀ ਕਰੰਸੀ ਮਿਲਦੀ। ਤੁਸੀਂ ਲਾ ਲਓ ਜੇ ਕੋਈ ਕਰ ਰਿਹਾ ਦਿਨ ਦਾ ਉਹਨੂੰ ਡੇਢ ਸੌ ਵੀ ਮਿਲ ਰਿਹਾ ਹੋਣਾ, ਤਾਂ ਤੁਸੀਂ ਲਾ ਲਓ ਪੰਜ ਸੌ ਹੀ ਲਾਇਆ ਨਾ ਇੱਧਰਲਾ, ਤਾਂ ਪੰਜ ਸੌ ਹੀ ਬਣਿਆ ਨਾ ਆਪਣੇ ਵਾਲਾ, ਦਿਹਾੜੀ ਵਾਲਾ ਹਿਸਾਬ ਸੀ।
ਮੰਨ ਲਾ ਦਿਹਾੜੀ ਮਸਾਂ ਲੱਗਦੀ ਇੰਡੀਆ ਵਾਲੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਤੇ ਇਸ ਵਕਤ ਬੈਠਾ ਮੈਂ ਜਾਰਜੀਆ ਦੇ ਵਿੱਚ, ਤੇ ਇਹ ਮੁੰਡਾ ਜਿਹੜਾ ਹੈਗਾ ਯੂਕਰੇਨ ਤੋਂ ਜਾਰਜੀਆ ਆਇਆ ਹੈਨਾ, ਤੇ ਇਹ ਆਪਣੇ ਆਪਣੇ ਪਟਿਆਲਾ, ਕਿ- ਕਿਹੜਾ ਪਿੰਡ ਆ ਬਾਈ?
ਮੇਰਾ ਵੀਰੇ ਛਿੰਟਾ ਵਾਲਾ ਪਿੰਡ ਹੈ ਜੀ। ਹਾਂਜੀ, ਪਟਿਆਲੇ ਕੋਲੇ, ਪਟਿਆਲੇ ਜ਼ਿਲ੍ਹੇ 'ਚ ਪੈਂਦਾ, ਸੰਗਰੂਰ ਲਾਗੇ।
ਪਟਿਆਲੇ ਕੋਲੇ। ਮੰਨ ਲਾ ਇਹ ਬੰਦਾ ਇੱਕੋ ਇੱਕ ਆ ਦੁਨੀਆ ਦੇ ਵਿੱਚ, ਮੈਂ ਕਹਣਾ ਇਹ ਜਿਹਨੇ ਦੋ ਦੇਸ਼ਾਂ ਦੇ ਵਿੱਚ ਇੱਕ ਡਿਗਰੀ ਕੀਤੀ ਹੈ ਹਨਾ। ਮੰਨ ਲਾ ਯਾਰ ਇਹ ਕਿੱਦਾਂ, ਮੰਨ ਲਾ ਹੁਣ ਤੁਸੀਂ ਇੱਥੇ ਪਹਿਲਾਂ ਕ- ਕਾਹਦੀ ਪੜ੍ਹਾਈ ਕਰਦੇ ਹੋ ਬਾਈ?
ਅਸੀਂ ਵੀਰੇ ਇੱਥੇ ਡਾਕਟਰੀ ਦੀ ਪੜ੍ਹਾਈ ਕਰਦੇ ਹਾਂ, ਐਮ ਬੀ ਬੀ ਐਸ।
ਠੀਕ ਹੈ।
ਹਾਂਜੀ ਹਾਂਜੀ ਤੇ ਮੈਂ ਪਹਿਲਾਂ ਯੂਕਰੇਨ ਸੀਗਾ, ਅਸੀਂ ਚਾਰ ਸਾਲ ਯੂਕਰੇਨ ਦੇ ਵਿੱਚ ਲਾਏ ਨੇ ਪਹਿਲਾਂ, ਤੇ ਵਾਰ ਹੋਇਆ ਜਦੋਂ ਉੱਥੇ ਫਸ ਗਏ ਸੀਗੇ, ਤੇ ਫਿਰ ਉਦੋਂ ਉੱਥੇ ਸੱਤ ਅੱਠ ਦਿਨ ਅਸੀਂ ਉੱਥੇ ਹੀ ਸੀਗੇ ਕੀਵ ਦੇ ਵਿੱਚ, ਜਿਹੜੀ ਯੂਕਰੇਨ ਦੀ ਰਾਜਧਾਨੀ ਆ।
ਹਾਂ, ਠੀਕ ਹੈ। ਹੂੰ
ਤੇ ਉਸ ਤੋਂ ਬਾਅਦ ਬਸ ਖੱਜਲ ਖੁਆਰੀ ਕਰਕੇ ਬਾਰਡਰ ਕ੍ਰਾਸ ਕਰਕੇ ਪਹੁੰਚ ਗਏ ਇੰਡੀਆ।
ਹੂੰ
ਬਸ ਉਸ ਤੋਂ ਬਾਅਦ ਫਿਰ ਉੱਥੇ ਬੜੀਆਂ ਗੁਹਾਰਾਂ ਲਾਈਆਂ ਕਿ ਐਨੀ how ਵੀ ਇੱਥੇ ਸੈਟਿੰਗ ਹੋ ਜੇ ਨਾ ਪੰਜਾਬ ਦੇ ਵਿੱਚ ਵੀ। ਚਲੋ ਇੰਡੀਅਨ ਗੌਰਮੈਂਟ ਨੂੰ ਵੀ ਕਾਫੀ ਕੁਝ ਕਿਹਾ ਵੀ ਚਲੋ ਐਨੀ how ਹਨਾ ਕਰਨ ਵੀ ਕੋਈ ਸੈਟਿੰਗ।
ਹੂੰ ਹੂੰ
ਉੱਥੇ ਬੜੀ ਗੁਹਾਰ ਲਾਈ, ਬਟ ਨਹੀਂ ਕੁਝ ਹੋਇਆ ਸੈਂਟਰ ਗੌਰਮੈਂਟ ਤੇ। ਦਿੱਲੀ ਵੀ ਅਸੀਂ ਬੜੇ ਧਰਨੇ ਲਾਏ ਆ, ਸਾਡੀ ਇੱਕ ਯੂਨੀਅਨ ਬਣੀ ਹੋਈ ਸੀ ਪੇਰੈਂਟ ਐਸੋਸੀਏਸ਼ਨ ਕਰਕੇ, ਤੇ ਨਹੀਂ ਕੁਝ ਹੋਇਆ।
ਅੱਛਾ। ਹੂੰ
ਬਸ ਉਸ ਤੋਂ ਬਾਅਦ ਫਿਰ ਇੱਥੇ ਆਏ ਜਾਰਜੀਆ, ਜਿਨ੍ਹਾਂ ਨੇ ਇਹ ਲੈ ਰਹੇ ਸੀਗੇ ਜਿਹੜੇ ਯੂਕਰੇਨ ਦੇ ਬੱਚੇ ਇਫੈਕਟ ਹੋਏ ਸੀ ਨਾ ਵਾਰ ਕਰਕੇ, ਤੇ ਫਿਰ ਇਹਨਾਂ ਨੇ ਐਕਸੈਪਟ ਕਰੇ ਉਹ ਸਾਰੇ ਬੱਚੇ, ਤੇ ਇੱਥੇ ਫਿਰ ਅਸੀਂ ਆ ਕੇ ਬਾਕੀ ਦੋ ਸਾਲ ਦੀ ਪੜ੍ਹਾਈ ਹੁਣ ਚੱਲ ਰਹੀ।
ਹੂੰ ਹੂੰ
ਬਸ ਮੇਰੇ ਛੇ ਸੱਤ ਮਹੀਨੇ ਰਹਿ ਗਏ, ਫਿਰ ਬਸ ਖਤਮ ਹੋ ਜਾਣਾ।
ਹੁਣ ਇੱਥੇ ਕੀ ਇੰਟਰਨਸ਼ਿਪ ਆ ਤੇ ਕਲਾਸਾਂ ਲੱਗਦੀਆਂ?
ਹਾਂਜੀ ਭਾਈ, ਹੁਣ ਮੇਰੀ ਲਾਸਟ ਈਅਰ ਆ, ਬਸ ਇੰਟਰਨਸ਼ਿਪ ਹੀ ਆ ਹੁਣ, ਜਿਵੇਂ ਹਸਪਤਾਲਾਂ ਦੇ ਵਿੱਚ ਡਿਊਟੀ ਹੁੰਦੀ ਸਾਡੀ, ਤੇ ਮਤਲਬ ਮੈਂ ਜੂਨ ਤੱਕ ਫ੍ਰੀ ਹੋ ਜਾਣਾ।
ਹੂੰ ਹੂੰ ਤੇ ਮੰਨ ਲਓ ਜਦੋਂ ਅ, ਦਿੱਲੀ ਧਰਨੇ ਲਾਏ, ਤੁਹਾਨੂੰ ਐ ਸੀਗਾ ਵੀ ਸਾਡੀ ਜਿਹੜੀ ਡਿਗਰੀ ਆ ਅ, ਆਪਣੇ ਕਿਤੇ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਤੇ ਵੀ ਥਾਂ ਤੇ ਜਿਹੜੀ ਕੰਪਲੀਟ ਹੋ ਜਾਏ।
ਹਾਂਜੀ, ਅਸੀਂ ਇਹ ਕਿਹਾ ਸੀਗਾ ਕਿ ਜਿਹੜੇ ਤਾਂ ਫਾਈਨਲ ਈਅਰ ਦੇ ਨੇ ਨਾ ਸਟੂਡੈਂਟ, ਜਿਵੇਂ ਅਸੀਂ ਸਾਡੇ ਮੇਰੇ ਦੋ ਸਾਲ ਰਹਿ ਗਏ ਸੀਗੇ, ਸਾਡੇ ਇੱਕ ਦੋ ਸਾਲ ਇੱਥੇ ਐਡਜਸਟਮੈਂਟ ਹੋ ਜੇ ਤੇ ਅਸੀਂ ਇੱਥੇ ਨਾਲ ਨਾਲ ਪੜ੍ਹਾਈ ਪੂਰੀ ਕਰਦੇ ਰਹੀਏ ਤੇ ਨਾਲ ਇੰਟਰਨਸ਼ਿਪ ਵੀ ਸਾਡੀ ਹੋ ਜੇ।
ਹੂੰ ਹੂੰ
ਬਟ ਉੱਥੇ ਨਹੀਂ ਕੋਈ ਗੱਲ ਬਣੀ ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਬੜਾ ਅਪੀਲ ਕੀਤੀ ਕਿ ਸਾਨੂੰ ਪੰਜਾਬ ਦੇ ਜਿਹੜੇ ਮੈਡੀਕਲ ਕਾਲਜ ਨੇ ਨਾ, ਤੇ ਉੱਥੇ ਸੈਟਿੰਗ ਕੀਤੀ ਜਾਵੇ ਸਾਡੀ, ਕਿਉਂਕਿ ਪੰਜਾਬ ਦੇ ਬੱਚੇ ਬਹੁਤ ਸੀਗੇ ਜਿਹੜੇ ਯੂਕਰੇਨ ਦੇ ਵਿੱਚ ਸੀਗੇ ਉਸ ਟਾਈਮ।
ਹੂੰ ਹੂੰ
ਤੇ ਕਈਆਂ ਨੂੰ ਤਾਂ ਯੂਕਰੇਨ ਗੌਰਮੈਂਟ ਨੇ ਜਿਹੜੇ ਲਾਸਟ ਈਅਰਾਂ ਵਿੱਚ ਸੀਗੇ ਡਿਗਰੀ ਦੇਤੀ ਸੀਗੀ, ਬਟ ਅਸੀਂ ਰਹਿ ਗਏ ਸੀ ਜਿਨ੍ਹਾਂ ਦੇ ਇੱਕ ਇੱਕ ਦੋ ਦੋ ਸਾਲ ਪਏ ਸੀਗੇ। ਤੇ ਉਦੋਂ ਬੜੇ ਅਸੀਂ ਉਹ ਕੀਤੀ ਰਿਕੁਐਸਟ ਪੰਜਾਬ ਗੌਰਮੈਂਟ ਨੂੰ ਵੀ, ਬਟ ਉਹਨਾਂ ਨੇ ਕੋਈ ਨਹੀਂ, ਮਤਲਬ ਇਹ ਚੀਜ਼।
ਤੇ ਜਿਹੜੇ ਉਦੋਂ ਮੰਨ ਲਓ ਹਾਲਾਤ ਸੀਗੇ, ਅਹ ਜਦੋਂ ਮੰਨ ਲਓ ਯੂਕਰੇਨ ਦਾ ਯੁੱਧ ਜਿਹਾ ਲੱਗਦਾ ਸੀ ਯਾਰ, ਇਹ ਸੱਚੀ ਮੁੱਚੀ ਇੰਨੇ ਬੰਬ ਸਿੱਟੇ ਸੀ ਤੇ ਅਹ,
ਹਾਂਜੀ ਹਾਂਜੀ। ਨਹੀਂ ਹੋਇਆ ਸੀਗਾ ਜੀ, ਸਭ ਹੋਇਆ ਸੀਗਾ। ਇਹ ਚਲੋ ਆਪਾਂ ਕਹਿ ਦਿੰਦੇ ਹਾਂ ਕਿ ਨਹੀਂ ਹੋਇਆ ਕੁਛ, ਉਹ ਪਤਾ ਉੱਥੇ ਹੀ ਲੱਗਦਾ ਜਿਹੜਾ ਉੱਥੇ ਬੈਠਾ ਸੀਗਾ।
ਹੂੰ
ਉਹਦੀ ਲਗਾ ਲਓ ਕਿ ਜਿਹੜੇ ਸ਼ਹਿਰ 'ਚ ਤਾਂ ਮੈਂ ਪੜ੍ਹਦਾ ਖਾਰਕਿਵ ਵਿੱਚ, ਮੈਂ ਉੱਥੋਂ ਨਿਕਲ ਚੁੱਕਿਆ ਸੀ ਉਸ ਦਿਨ ਜਿਸ ਦਿਨ ਵਾਰ ਸ਼ੁਰੂ ਹੋਇਆ, ਚੌਵੀ ਫਰਵਰੀ ਨੂੰ ਸ਼ੁਰੂ ਹੋਇਆ ਜੀ।
ਹੂੰ
ਤੇ ਮੈਂ ਸਵੇਰੇ ਚਾਰ ਵਜੇ ਕੀਵ ਪਹੁੰਚਣ ਵਾਲਾ ਸੀ, ਜਦੋਂ ਸਵੇਰੇ ਚਾਰ ਪੰਜ ਵਜੇ ਦੀ ਗੱਲ ਹੈ ਜਦੋਂ ਸ਼ੁਰੂ ਹੋਇਆ ਵਾਰ। ਤੇ ਉਸ ਟਾਈਮ 'ਤੇ ਮੇਰੇ ਯਾਰਾਂ ਦੋਸਤਾਂ ਦਾ ਮੈਨੂੰ ਫੋਨ ਆਇਆ ਜਿਹੜੇ ਉੱਥੇ ਸੀਗੇ ਇਸ ਟਾਈਮ, ਉਹ ਨਹੀਂ ਸੀ ਆ ਰਹੇ ਇੰਡੀਆ। ਉਹ ਕਹਿੰਦੇ, ਕਿਉਂਕਿ ਅਸੀਂ ਵੀ ਇੰਡੀਆ ਉਦੋਂ ਮਜਬੂਰੀ 'ਚ ਆਏ, ਸਾਡੇ ਘਰ ਦੇ ਕਹਿੰਦੇ ਆ ਜਾਓ, ਕੋਈ ਖਾਸਾ ਰੌਲਾ ਛਿੜ ਗਿਆ ਸੀ ਉਦੋਂ, ਜਿਵੇਂ ਵੀ ਨਿਊਜ਼ ਆ ਰਹੀ ਸੀ, ਗਾਹ ਪਾ ਰੱਖਿਆ, ਘਰ ਦੇ ਹੋ ਜਾਂਦੀ ਟੈਨਸ਼ਨ।
ਹੂੰ ਹੂੰ
ਉਹ ਕਹਿੰਦੇ ਆ ਜਾਓ, ਦੇਖਦੇ ਜੇ ਮਹੀਨੇ 'ਚ ਟਲ ਗਈ ਫਿਰ ਮੁੜ ਜਿਓ ਵਾਪਸ।
ਹੂੰ
ਤੇ ਜੀ ਜਿਸ ਦਿਨ ਬਸ ਟਿਕਟ ਕਰਾਈ ਆ, ਚੌਵੀ ਨੂੰ ਚੱਲੇ ਆ ਉੱਥੋਂ, ਰਾਹ 'ਚ ਹੀ ਹੋ ਗਿਆ। ਤੇ ਕੀਵ ਇਹਨਾਂ ਨੇ ਉੱਥੇ ਜਿਹੜਾ ਏਅਰ ਬੇਸ ਆ ਉੱਥੇ ਵੀ ਏਅਰਪੋਰਟ ਵੀ ਬੰਦ ਕਰਤਾ ਉੱਥੋਂ ਜੀ।
ਹੂੰ
ਫਿਰ ਅਸੀਂ ਸਿਟੀ 'ਚ ਐਂਟਰ ਕਰ ਗਏ ਤੇ ਅਸੀਂ ਗਏ ਫਿਰ ਇੰਡੀਅਨ ਐਮਬੈਸੀ।
ਜੀ।
ਤੇ ਇੰਡੀਅਨ ਐਮਬੈਸੀ ਮੈਂ ਚਲੋ ਹੁਣ ਇਹੀ ਹੈਲਪ ਕਰਨਗੇ ਜੀ ਇੱਥੇ ਤੇ ਨੇ ਜ਼ਿੰਮੇਵਾਰੀ ਬਣਦੀ ਹੈ ਇੰਡੀਅਨ ਸਟੂਡੈਂਟ ਦਾ ਨਾ। ਤੇ ਅਸੀਂ ਘੱਟੋ ਘੱਟ ਡੇਢ ਦੋ ਸੌ ਸਟੂਡੈਂਟ ਸੀਗੇ ਇਕੱਠੇ ਜਿਹੜੇ ਅਸੀਂ ਇੰਡੀਅਨ ਐਮਬੈਸੀ ਗਏ। ਇਹਨਾਂ ਨੇ ਸਾਨੂੰ ਉੱਥੇ ਸਕੂਲ ਵਗੈਰਾ ਦੇ ਵਿੱਚ ਰੱਖਿਆ, ਥੋੜ੍ਹਾ ਸ਼ੈਲਟਰ ਦਿੱਤਾ, ਕਿਉਂਕਿ ਮੇਨ ਤਾਂ ਉੱਥੇ ਉਹੀ ਸੀਗਾ ਕਿ ਸ਼ੈਲਟਰ ਦੀ ਮੇਨ ਸੀਗਾ ਨਾ, ਕਿ ਛੱਤ ਹੋਵੇ, ਹੁਣ ਬੰਬ ਕਿੱਥੋਂ ਕਿੱਥੇ ਆਊਗਾ, ਹੈ ਨਾ।
ਹਾਂ
ਤੇ ਸ਼ੈਲਟਰ ਵਗੈਰਾ ਇਹਨਾਂ ਨੇ ਪ੍ਰੋਵਾਈਡ ਕਰਿਆ ਜੀ ਤਿੰਨ ਚਾਰ ਦਿਨ। ਤੇ ਤਿੰਨ ਚਾਰ ਦਿਨਾਂ ਬਾਅਦ ਅਸੀਂ ਫਿਰ ਟ੍ਰੇਨ ਫੜੀ ਜੀ ਅਸੀਂ, ਕਿਉਂਕਿ ਸਾਨੂੰ ਅਸੀਂ ਪੜ੍ਹਿਆ ਵੀ ਕਿੱਧਰ ਦੀ ਐਗਜ਼ਿਟ ਕਰ ਸਕਦੇ ਹਾਂ ਨਾ ਕੰਟਰੀ ਨੂੰ।
ਹੂੰ ਹੂੰ ਹੂੰ
ਤੇ ਅਸੀਂ ਫਿਰ ਉੱਥੋਂ ਗਏ ਜੀ ਟ੍ਰੇਨ ਫੜ ਕੇ, ਮਤਲਬ ਆਪਣੇ ਬੇਸ 'ਤੇ ਗਏ, ਕਿਸੇ ਨੇ ਸਾਡੀ ਉੱਥੇ।
ਕਿੰਨਾ ਤੁਰਨਾ ਪਿਆ ਫਿਰ ਕਹਿੰਦੇ ਵੀ?
ਅਸੀਂ ਜੀ ਕੀਵ ਅੰਬੈਸੀ ਤੋਂ ਲੈ ਕੇ ਤੁਸੀਂ ਲਾ ਲਓ ਏਅਰ ਉੱਥੇ ਜਿਹੜਾ ਰੇਲਵੇ ਸਟੇਸ਼ਨ ਆ, ਸੱਤ ਕਿਲੋਮੀਟਰ ਸੀਗਾ। ਅਸੀਂ ਸੱਤ ਕਿਲੋਮੀਟਰ ਕੱਲੀ ਕੱਲਾ ਸਾਰੇ ਸਾਡੇ ਕਲਿੱਪਸ ਪਈਆਂ, ਸਭ ਕੁਝ ਪਿਆ, ਅਸੀਂ ਪੈਦਲ ਚੱਲੇ ਹਾਂ।
ਹੂੰ ਹੂੰ
ਸੱਤ ਕਿਲੋਮੀਟਰ ਪੈਦਲ ਚੱਲਣ ਤੋਂ ਬਾਅਦ ਅਸੀਂ ਉੱਥੋਂ ਟ੍ਰੇਨ ਫੜੀ ਜੀ ਪੋਲੈਂਡ ਸਾਈਡ ਦੀ, ਕਿਉਂਕਿ ਸਾਨੂੰ ਇਹ ਸੀਗਾ ਕਿ ਸਾਨੂੰ ਇਹ ਕਿਹਾ ਗਿਆ ਸੀਗਾ ਕਿ ਤੁਸੀਂ ਕੀਵ ਛੱਡੋ, ਐਨੀ ਹਾਓ ਵੀ ਕੀਵ ਦੇ ਵਿੱਚ ਜ਼ਿਆਦਾ ਅਟੈਕ ਹੋਣਾ ਹੁਣ।
ਹੂੰ ਪੋਲੈਂਡ ਦੇ ਰਸਤੇ। ਅੱਛਾ, ਕੀ ਚੱਲ।
ਤੇ ਅਸੀਂ ਪੋਲੈਂਡ ਪਹੁੰਚੇ ਜੀ।
ਹੂੰ
ਪੋਲੈਂਡ ਵੀ ਸਾਨੂੰ ਥੋੜ੍ਹੀ ਦਿੱਕਤ ਆਈ ਉੱਥੋਂ ਪਹਿਲਾਂ ਬਾਰਡਰ 'ਤੇ। ਚਲੋ ਬਾਰਡਰ ਕ੍ਰੋਸ ਕਰ ਲਿਆ ਖੱਜਲ ਖੁਆਰੀ, ਕਿਉਂਕਿ ਸਾਡੇ ਨਾਲ ਦਿਆਂ ਨੇ ਤਾਂ ਚੌਵੀ ਚੌਵੀ ਅੜਤਾਲੀ ਅੜਤਾਲੀ ਘੰਟੇ ਹੀ ਬਾਰਡਰ 'ਤੇ ਲਾਏ ਆ। ਅਸੀਂ ਤਾਂ ਚਲੋ ਫੇਰ ਸਾਨੂੰ ਤਾਂ ਪੰਜ ਛੇ ਘੰਟੇ 'ਚ ਨਿਕਲ ਆਏ।
ਤੇ ਕੀ ਪੁੱਛਿਆ ਫਿਰ ਉਹਨਾਂ ਨੇ ਪੋਲੈਂਡ ਵਾਲਿਆਂ ਨੇ?
ਪੋਲੈਂਡ ਵਾਲਿਆਂ ਨੇ ਕੁਛ ਨਹੀਂ, ਕਿਉਂਕਿ ਪੋਲੈਂਡ ਇੰਡੀਅਨ ਗੌਰਮੈਂਟ ਨੇ ਕਹਿਤਾ ਸੀਗਾ ਜੀ ਵੀ ਇੰਡੀਅਨ ਬੱਚੇ ਆਉਣਗੇ, ਕਿਉਂਕਿ ਤਿੰਨ ਬਾਰਡਰ ਖੋਲ੍ਹੇ ਸੀ ਇਹਨਾਂ ਨੇ, ਇੱਕ ਹੰਗਰੀ ਦਾ, ਇੱਕ ਪੋਲੈਂਡ ਦਾ, ਇੱਕ ਰੋਮੇਨੀਆ ਦਾ।
ਹੂੰ ਹੂੰ
ਅਸੀਂ ਵਾਇਆ ਪੋਲੈਂਡ ਗਏ ਸੀਗੇ ਤੇ ਪੋਲੈਂਡ ਦੋ ਤਿੰਨ ਦਿਨ ਰਹਿਣ ਤੋਂ ਬਾਅਦ ਬਸ ਫਿਰ ਉਹਨਾਂ ਨੇ ਸਾਡੀ ਫਲਾਈਟ ਕਰਵਾਈ ਇੰਡੀਅਨ ਐਮਬੈਸੀ ਨੇ, ਇੰਡੀਅਨ ਗੌਰਮੈਂਟ ਨੇ। ਉੱਥੋਂ ਫਿਰ ਅਸੀਂ ਆ ਗਏ ਇੰਡੀਆ, ਚਾਰ ਮਾਰਚ ਨੂੰ ਇੰਡੀਆ ਆ ਗਏ ਸੀਗੇ।
ਤੇ ਹੁਣ ਯਾਰ ਫਿਰ ਮੰਨ ਲਾ ਫਿਰ ਇੱਥੇ ਜਾਰਜੀਆ ਆਇਆ ਹਨਾ, ਤੇ ਜਾਰਜੀਆ ਤੇ ਇਹਦੇ ਚ ਕੀ ਫਰਕ ਆ ਮੰਨ ਲਾ ਯੂਕਰੇਨ ਚ, ਕਿਹੜਾ ਵਧੀਆ ਸੀ?
ਹਾਂਜੀ। ਫਰਕ ਬਸ ਇੱਦਾਂ ਹੀ ਹੈ ਕਿ ਜੇ ਊਂ ਆਪਾਂ ਸੱਚੀ ਗੱਲ ਕਰੀਏ ਤਾਂ ਯੂਕਰੇਨ ਸੋਹਣਾ ਖਾਸਾ ਸੀਗਾ ਇੱਥੋਂ, ਤੇ ਖਰਚਾ ਥੋੜ੍ਹਾ ਘੱਟ ਹੁੰਦਾ ਜੇ ਮੈਂ ਐਜ਼ ਅ ਸਟੂਡੈਂਟ ਜੇ ਗੱਲ ਕਰਾਂ ਮੈਂ।
ਹੂੰ
ਤੇ ਇੱਥੇ ਥੋੜ੍ਹਾ ਮਹਿੰਗਾ ਸਿਸਟਮ ਆ, ਮਤਲਬ ਉਹਨਾਂ ਅੰਦਰੂਨੀ ਜੇ ਆਪਾਂ ਲੋਕਲ ਵੀ ਖਰਚਿਆਂ ਦੀ ਗੱਲ ਕਰੀਏ ਤੇ ਖਾ ਖਾਸਾ ਮਹਿੰਗਾ ਪੈ ਜਾਂਦਾ, ਕਿਉਂਕਿ ਇੰਡੀਅਨ ਕਰੰਸੀ ਦਾ ਵੀ ਜ਼ਿਆਦਾ ਸਟਰੋਂਗ ਹੈ ਨਾ, ਇੱਥੋਂ ਦੀ ਕਰੰਸੀ ਖਾਸੀ ਸਟਰੋਂਗ ਆ।
ਹੂੰ ਹੂੰ
ਯੂਕਰੇਨ ਦਾ ਢਾਈ ਤਿੰਨ ਗੁਣਾ ਦਾ ਫਰਕ ਸੀਗਾ।
ਅੱਛਾ।
ਮੈਂ ਉੱਥੇ ਕੋਈ ਹਜ਼ਾਰ ਹਜ਼ੂਰ ਦੀ ਚੀਜ਼ ਲੈ ਰਿਹਾ ਤਾਂ ਮੈਨੂੰ ਤਿੰਨ ਚਾਰ ਹਜ਼ਾਰ ਦਾ ਪੈਣਾ ਹੀ ਹੱਦ ਮਾਰ ਕੇ।
ਹਾਂ
ਇੱਥੇ ਜੇ ਮੈਂ ਕਿ ਲੈ ਰਿਹਾ ਹਜ਼ਾਰ ਰੁਪਏ ਦੀ ਚੀਜ਼, ਤੁਸੀਂ ਲਾ ਲਓ ਕਿੰਨਾ ਬੱਤੀ ਗੁਣਾ ਜ਼ਿਆਦਾ ਫਰਕ ਆ।
ਹਾਂ, ਤੀਹ ਬੱਤੀ ਗੁਣਾ ਹੁੰਦਾ ਯਾਰ, ਬੱਤੀ ਹਜ਼ਾਰ ਦਾ ਪੈ ਜਾਂਦਾ ਕੰਮ ਹੈ ਨਾ, ਔਖਾ ਹੋ ਜਾਂਦਾ ਕੰਮ।
ਹਾਂ ਜੀ ਹਾਂ, ਤਾਂ ਉਹੀ ਚੀਜ਼ ਕਰਕੇ ਬਸ ਮੇਨ ਚੰਗਾ।
ਤੇ ਹੁਣ ਮੰਨ ਲਾ ਫਿਰ ਯਾਰ ਇੱਕ ਜਿਵੇਂ ਮੰਨ ਲਾ ਯੂਕਰੇਨ ਜਦੋਂ ਪੜ੍ਹਦੇ ਸੀ, ਫਿਰ ਨਾਲ ਕੋਈ ਜੌਬ ਜੂਬ ਵੀ ਕਰਦੇ ਆ ਲੋਕ ਤੇ ਜਾਂ ਫਿਰ ਇੱਥੇ ਜੋਰਜੀਆ ਦੇ ਵਿੱਚ ਕਿੰਨੇ ਪਰਸੈਂਟ, ਜਿਵੇਂ ਮੰਨ ਲਾ ਹੁਣ ਮੁੰਡੇ ਕੈਨੇਡਾ ਜਾਂਦੇ ਆ ਜਾਂ ਕਿਤੇ ਹੋਰ ਜਾਂਦੇ ਆ ਨਾ, ਤਾਂ ਸਟੂਡੈਂਟ ਲਗਭਗ ਜੌਬ ਕਰਦੇ ਫਿਰ ਵੀਹ ਘੰਟੇ।
ਨਹੀਂ ਸ ਹਾਂ,
ਇੱਥੇ ਇੱਧਰ ਇਹਨਾਂ ਦੇਸ਼ਾਂ ਦਾ ਕੀ ਕਲਚਰ ਆ ਯੂਕਰੇਨ ਜਾਂ ਜਾਰਜੀਆ ਦਾ?
ਨਹੀਂ ਦੇਖੋ ਜੀ, ਜੋ ਯੂਕਰੇਨ ਦੇ ਵਿੱਚ ਇੱਦਾਂ ਸੀਗਾ ਕਿ ਚਲੋ ਜੋਬ ਕਰ ਲੈਂਦੇ ਸੀਗੇ ਜਵਾਕ, ਬਟ ਉੱਥੇ ਨਾ ਜੋਬ ਕਰੇ ਪਹਿਲਾਂ ਤਾਂ ਜੀ ਜਿਹੜੀ ਪੜ੍ਹਾਈ ਅਸੀਂ ਪੜ੍ਹ ਰਹੇ ਟਾਈਮ ਨਹੀਂ ਲੱਗਦਾ, ਸੱਚੀ ਗੱਲ ਦੱਸੀਏ।
ਹੂੰ, ਮੈਡੀਕਲ ਤੇ ਫਿਰ ਔਖਾ।
ਹਾਂਜੀ, ਅਤੇ ਟਾਈਮ ਲੱਗਦਾ ਨਹੀਂ ਗਾ, ਅਤੇ ਜਿਹੜਾ ਥੋੜ੍ਹਾ ਬਹੁਤਾ ਚਲੋ ਘਰੋਂ ਤੰਗ ਹੁੰਦਾ ਵਿਚਾਰੇ, ਉਹ ਕਰ ਵੀ ਲੈਂਦੇ ਸੀ ਜੋਬ, ਬਟ ਉੱਥੇ ਬਹੁਤੇ ਇੰਨੀ ਕਮਾਈ ਹੁੰਦੀ ਨਹੀਂ ਸੀ। ਲਾ ਲਓ ਹਿਸਾਬ ਸ਼ਿਫਟਾਂ ਦੇ, ਮਤਲਬ ਐਵੇਂ ਜਿਵੇਂ ਕੈਨੇਡਾ ਦਾ ਹਿਸਾਬ ਹੈ ਨਾ ਵੀ ਪਰ ਘੰਟੇ ਦੀ ਸ਼ਿਫਟ 'ਤੇ ਪੈਸੇ ਮਿਲਣੇ ਆ ਇੱਦਾਂ, ਉੱਧਰਲੀ ਕਰੰਸੀ ਮਿਲਦੀ।
ਹੂੰ,
ਤੁਸੀਂ ਲਾ ਲਓ ਜੇ ਕੋਈ ਕਰ ਰਿਹਾ ਦਿਨ ਦਾ ਉਹਨੂੰ ਡੇਢ ਸੌ ਵੀ ਮਿਲ ਰਿਹਾ ਹੋਣਾ, ਤਾਂ ਤੁਸੀਂ ਲਾ ਲਓ ਪੰਜ ਕੁ ਸੌ ਹੀ ਲਾਇਆ ਨਾ ਇੱਧਰਲਾ, ਤਾਂ ਪੰਜ ਸੌ ਹੀ ਬਣਿਆ ਨਾ ਆਪਣੇ ਵਾਲਾ, ਦਿਹਾੜੀ ਵਾਲਾ ਹਿਸਾਬ ਸੀਗਾ।
ਮੰਨ ਲਾ ਦਿਹਾੜੀ ਮਸਾਂ ਲੱਗਦੀ ਇੰਡੀਆ ਵਾਲੀ।
ਅਤੇ ਇੱਥੇ ਵਧੀਆ ਕੰਮ, ਇੱਥੇ ਮੇਰੇ ਯਾਰ ਦੋਸਤ ਖਾਸੇ ਜੋਬ ਵੀ ਕਰਦੇ ਆ ਅਤੇ ਇੱਥੇ ਉਹ ਵਧੀਆ ਕਮਾਈ ਹੋ ਜਾਂਦੀ ਹੈ।
ਹੂੰ
ਇੱਥੇ ਤੁਸੀਂ ਲਾ ਲਓ ਇੱਥੇ ਸਿਸਟਮ ਇਹ ਆ ਕਿ ਹੋਟਲਾਂ 'ਚ ਰਿਸੈਪਸ਼ਨਿਸਟ ਲੱਗ ਜਾਂਦੇ ਆ ਇੱਥੇ, ਅਤੇ ਉਹਨਾਂ ਦੀ ਵਧੀਆ ਕਮਾਈ ਹੋ ਜਾਂਦੀ, ਛੇ ਛੇ ਸੌ ਲਾਰੀ ਇੱਧਰਲਾ ਬਣਾ ਲੈਂਦੇ ਆ ਉਹ ਤੋਂ, ਮਤਲਬ ਵਧੀਆ ਕਮਾਈ ਹੋ ਜਾਂਦੀ ਇੱਥੇ ਤਾਂ।
ਹੂੰ
ਕਾਫੀ ਵਧੀਆ ਸਿਸਟਮ ਹੈ ਜੇ ਕਿਸੇ ਨੇ ਨਾਲ ਕੰਮ ਕਰਨਾ ਪੜ੍ਹਾਈ ਦੇ ਨਾਲ।
ਤੇ ਇੱਥੇ ਮੰਨ ਲਾ ਵੀਹ ਪੱਚੀ ਹਜ਼ਾਰ ਰੁਪਇਆ ਮੰਨ ਲਾ ਫਿਰ ਇੱਥੇ ਮੰਨ ਲਾ ਯੂਕਰੇਨ 'ਚ ਤਾਂ ਆਪਾਂ ਕਹੀਏ ਇੰਡੀਆ ਵਾਂਗੂ ਪੰਜ ਛੇ ਸੌ ਰੁਪਏ ਬਣਦਾ, ਤੇ ਇੱਥੇ?
ਹਾਂ ਹਾਂਜੀ ਹਾਂਜੀ ਇੱਥੇ ਤੁਸੀਂ ਲਾ ਲਓ ਜੀ, ਜੇ ਇੱਥੇ ਕੋਈ ਮਤਲਬ ਸ਼ਿਫਟਾਂ ਦੇ ਹਿਸਾਬ ਨਾਲ, ਜੇ ਕੋਈ ਮੇਰਾ ਯਾਰ ਦੋਸਤ ਨੇ ਜਿਵੇਂ ਉਹ ਬਾਰਾਂ ਘੰਟੇ ਸ਼ਿਫਟ ਕਰਦੇ ਆ, ਉਹਨਾਂ ਨੂੰ ਬਾਰਾਂ ਘੰਟੇ ਦੀ ਸ਼ਿਫਟ ਦਾ ਸੱਠ ਸੱਤਰ ਲਾਰੀ ਮਿਲ ਜਾਂਦਾ ਇੱਧਰਲਾ, ਠੀਕ ਹੈ।
ਹੂੰ ਹੂੰ
ਜਿਵੇਂ ਉਹਨਾਂ ਦੀ ਡਿਊਟੀ ਹੁੰਦੀ ਹੈ ਰਾਤ ਨੂੰ ਸੱਤ ਤੋਂ ਸਵੇਰੇ ਸੱਤ ਜਾਂ ਨੌ ਵਜੇ ਤੱਕ ਹੈ ਨਾ।
ਘੰਟੇ ਦੇ ਮੰਨ ਲਾ ਪੰਜ ਲਾ ਦੀ, ਘੰਟੇ ਦਾ ਡੇਢ ਕੁ ਸੌ ਰੁਪਇਆ ਹੈ,
ਹਾਂ, ਤੁਸੀਂ ਲਾ ਲਓ ਮਤਲਬ ਮਹੀਨੇ ਦਾ ਇਕੱਠਾ ਲੈਂਦੇ ਨੇ ਜਿਵੇਂ ਉਹ, ਤਾਂ ਵਧੀਆ ਕਮਾਈ ਹੋ ਜਾਂਦੀ ਹੈ ਕਿ ਖਰਚੇ ਪਾਣੀ ਖੁਦ ਦੇ ਨਿਕਲ ਜਾਂਦਾ, ਰਹਿਣ ਸਹਿਣ ਦਾ, ਖਾਣ ਪੀਣ ਦਾ ਨਿਕਲ ਜਾਂਦਾ ਸਾਰਾ ਕੁਛ।
ਫੀਸ ਨਹੀਂ ਨਿਕਲਦੀ।
ਫੀਸ ਚਲੋ ਫੀਸ ਜ਼ਿਆਦਾ ਯੂਨੀਵਰਸਿਟੀਆਂ ਦੀ ਇੱਥੇ, ਫੀਸ ਫੀਸ ਦਾ ਹੀ ਫਰਕ ਹੈ ਜੀ ਯੂਨੀਵਰਸਿਟੀਆਂ ਦਾ। ਜਿਵੇਂ ਉੱਥੇ ਮੇਰੀ ਤੁਸੀਂ ਲਾ ਲਓ ਮੇਰੀ ਇੱਕ ਸਾਲ ਦੀ ਅੜਤਾਲੀ ਸੌ ਡਾਲਰ ਫੀਸ ਸੀਗੀ, ਇੱਥੇ ਤੇ ਉਹੀ ਆ ਛੇ ਹਜ਼ਾਰ ਆ, ਸੱਤ ਹਜ਼ਾਰ ਆ, ਮਤਲਬ ਜ਼ਿਆਦਾ ਹੀ ਆ।
ਹੂੰ ਮੰਨ ਲਾ ਇੱਥੇ ਡਾਕਟਰ ਬਣਨ ਵਾਲੇ ਚਾਲੀ ਪੰਤਾਲੀ ਪੰਜਾਹ ਲੱਖ ਰੁਪਏ ਚ ਪੈ ਜਾਂਗੇ ਤਾਂ ਹੈਂ।
ਹਾਂਜੀ ਹਾਂ, ਮਤਲਬ ਉਹੀ ਆ ਨਾ ਕਿ ਦੇਖੋ ਇੰਡੀਆ 'ਚ ਅਸੀਂ ਇਹੀ ਗੱਲ ਕਰਕੇ ਸਾਡਾ ਥੋੜ੍ਹਾ ਇਸ਼ੂ ਵੀ ਕ੍ਰੀਏਟ ਹੋਇਆ ਸੀ। ਉਹ ਥੋੜ੍ਹਾ ਸਾਨੂੰ ਗਲਤ ਲੈਂਦੇ ਆ ਕਿ ਜਿਹੜੇ ਬਾਹਰ ਜਾ ਕੇ ਡਾਕਟਰ ਦੀ ਪੜ੍ਹਾਈ ਕਰਦੇ ਆ, ਇਹ ਹੁੰਦੇ ਆ, ਵਾਹ ਹੁੰਦੇ ਆ, ਕਿਉਂਕਿ ਅਸੀਂ ਵੀ ਉੱਥੇ ਦਾ ਐਗਜ਼ਾਮ ਕਲੀਅਰ ਕਰਕੇ ਹੀ ਇੱਥੇ ਆਏ ਆ।
ਹੂੰ ਹੂੰ
ਸਾਡੇ ਘਰ ਦੇ ਨਹੀਂ ਕਰੋੜ ਡੇਢ ਕਰੋੜ ਲਾ ਸਕਦੇ ਉੱਥੇ, ਤਾਂ ਤਾਂ ਹੀ ਅਸੀਂ ਆਏ ਆ ਨਾ ਇੱਥੇ। ਉਹਦਾ ਵੀ ਕਾਰਨ ਆ, ਉਹ ਉਹ ਸਮਝਦੇ ਨੇ ਕਿ ਇਹਨਾਂ ਨੂੰ ਕੁਛ ਆਉਂਦਾ ਨਹੀਂ, ਇਹਨਾਂ ਪੱਲੇ ਹੈ ਨਹੀਂ, ਤਾਂ ਕਿਉਂਕਿ ਅਸੀਂ ਵੀ ਇੰਡੀਆ ਦਾ ਪੇਪਰ ਕਲੀਅਰ ਕਰਕੇ ਹੀ ਇੱਥੇ ਆਏ। ਇੱਥੇ ਆ ਹੀ ਨਹੀਂ ਸਕਦਾ ਜਿਹੜਾ ਪੇਪਰ ਕਲੀਅਰ ਨਹੀਂ ਕੀਤਾ, ਉਹ ਇੱਥੇ ਐਲੀਜੀਬਲ ਹੀ ਨਹੀਂ ਹੈ।
ਮੰਨ ਲਾ ਨੀਟ ਪਹਿਲਾਂ ਕਲੀਅਰ ਕਰਨਾ ਪੈਂਦਾ ਨਾ।
ਹਾਂ, ਨੀਟ ਕਲੀਅਰ ਕਰਨ ਵਾਲੇ ਨੂੰ ਹੀ ਇੱਥੇ ਐਡਮਿਸ਼ਨ ਮਿਲਣੀ ਹੈ। ਇਹ ਵੀ ਚੈੱਕ ਕਰਦੇ, ਇਹ ਵੀ ਨਹੀਂ ਇੱਦਾਂ ਲੈਂਦੇ।
ਹੂੰ
ਮਤਲਬ ਉਹ ਅਲੱਗ ਚੀਜ਼ ਆ ਕਿ ਜੇ ਤੁਸੀਂ ਇੰਡੀਆ ਵਾਪਸ ਨਹੀਂ ਜਾਣਾ ਫਿਰ ਤੁਸੀਂ ਆ ਸਕਦੇ ਹੋ ਬਿਨਾਂ ਕਲੀਅਰ ਵਾਲੇ, ਜੇ ਕਿਸੇ ਨੇ ਹੋਰ ਕੰਟਰੀਆਂ ਜਾਣਾ ਨਾ, ਉਹ ਸਿਸਟਮ ਆ।
ਅੱਛਾ।